ਜੀ ਕਾ ਖਾਲਸਾ, Waheguru ji ਕੀ ਫਤਿਹ। ਹੋਰ ਜੀ ਕਿੱਦਾਂ, ਠੀਕ ਠਾਕ ਹੋ ਸਭ? ਅੱਜ ਮੈਂ ਬਲੌਗ ਸਟਾਰਟ ਕਰਨ ਲੱਗੀ ਹਾਂ 3:15 ਵਜੇ ਤੇ ਅਸੀਂ ਚੱਲੇ ਹਾਂ ਡੀ ਮਾਰਟ ਤੇ ਗਰੋਸਰੀ ਲੈਣ ਚੱਲੇ ਮੈਂ ਤੇ ਐਂਜਲ। ਜੀਵਨ ਗਿਆ ਟਿਊਸ਼ਨ ਤੇ ਪਾਪਾ ਇਹਦੇ ਘਰੇ ਔਰ ਮੈਂ ਔਰ ਐਂਜਲ ਜਾ ਰਹੇ ਹਾਂ। ਸੋ ਹਾਂ ਦੇਖੋ, ਮੇਰਾ ਸੂਟ ਬਹੁਤ ਪੁਰਾਣਾ ਆਇਆ ਇਹ। ਇਹਨੂੰ ਮੈਨੂੰ ਘੱਟੋ ਘੱਟ 5 ਤੋਂ 6 ਸਾਲ ਹੋ ਗਏ ਇਹਨੂੰ ਮੇਰੇ ਪਾਉਂਦੇ ਨੇ ਤੇ ਫਿਟਿੰਗ ਉੱਦਾਂ ਹੀ ਆ ਰਹੀ ਮੇਰੇ ਇਹਦੀ। ਔਰ ਚਲੋ ਠੀਕ ਹੈ ਜੀ, ਮਿਲਦੇ ਆਪਾਂ ਡੀ ਮਾਰਟ ਜਾ ਕੇ। ਆ ਜਾਓ।
ਫੇਰ ਪਾ ਦੇਣਾ ਫੇਰ।
ਆਹ ਦੇਖ, ਆਹ ਦੇਖ ਲੈਣ ਦੇ ਪਿਓ ਧੀ ਦੇ ਲੱਛਣ। ਆਹ ਦੇਖ, ਆਹ ਦੇਖ ਕਿਵੇਂ ਲੜਦੇ ਨੇ।
ਯਾਰ, ਮੈਂ ਨਾ ਸਾਫ਼ ਕਰਦੀ ਰਹਿ ਜਾਂਦੀ ਆ।
ਦੇਖ ਕਿਵੇਂ ਕੀ ਲੱਛਣ, ਕਿਵੇਂ ਲੜਦੇ ਨੇ।
ਨਾ।
ਚਲੋ ਅਸੀਂ ਜਾਈਏ, ਠੀਕ ਹੈ ਫਿਰ।
ਗੋਰੀ ਰਹਿ ਗਈ।
ਬਸ ਕਰ, ਬਸ ਕਰ।
ਚਲੋ ਧਿਆਨ ਨਾਲ ਜਾਓ, ਬਾਰਿਸ਼ ਦਾ ਮੌਸਮ ਹੈਗਾ।
ਓਕੇ।
ਇਹ ਰੁਕ ਜਾ, ਮੈਂ ਨਾਲੇ ਸਾਫ਼ ਕਰ ਲੈਂਦੋ। ਆਨੇ ਕੰਨ ਕਰਤੀ ਲਿਆਓ ਖਜੂਰੀ ਲੈ ਕੇ ਆਓ ਆਪਣਾ।
ਹਾਏ ਰੱਬਾ।
ਹੋਤੇ
ਚੱਲ ਚੱਲ ਕਰ, ਜਲਦੀ ਕਰ।
ਨਹੀਂ, ਮੈਂ ਕਿੰਨੀ ਗੰਦ ਪਈ ਹੈ।
ਮੈਂ ਆਪਣੀ ਨਿਗਾਹ ਵੀ ਚੈੱਕ ਕਰਾ ਕੇ ਆਉਣੀ ਸੀ। ਚਲੋ ਮੈਂ ਤੇ ਕਰਾ ਕੇ ਆਵਾਂ, ਜੀਵਨ ਦੇ ਕਰਾ ਕੇ ਆਵਾਂਗੇ, ਦੋਨੇ ਨੇ ਜਾ ਕੇ ਆਵਾਂਗੇ। ਤੁਸੀਂ ਵੀ ਚੱਲੋ।
ਇਹ ਮੂੰਹ ਲਾਲ ਐ ਆ ਜਿਵੇਂ ਵਿੱਚ ਰੰਗ ਭਰੇ ਹੁੰਦੇ ਨੇ।
ਆਹੋ, ਇੰਜੈਕਸ਼ਨ ਲਗਾਇਆ ਹੋਇਆ ਰੰਗ ਦਾ। ਚਲੋ ਜੀ, ਮਿਲਦੇ ਹਾਂ ਡੀ ਮਾਰਟ ਜਾ ਕੇ। ਚਲੋ ਤੁਸੀਂ ਵੀ ਸਾਡੇ ਨਾਲ ਚੱਲੋ। ਹਾਂ ਹਾਂ, ਲਿਆ। ਓਕੇ।
ਮੈਨੂੰ ਲੱਗਿਆ ਪਤਾ ਨਹੀਂ ਕਿਹੜਾ ਡੋਗੀ ਆ ਗਿਆ।
ਕਿੱਥੇ?
ਉਹ ਲਿਫਾਫਾ।
ਸ਼ਾਬਾਸ਼। ਹਾਏ, ਮੇਰੀ ਐਨਕ ਵੀ ਗੰਦੀ ਪਈ ਹੈ। ਚਲੋ ਜੀ, ਚੱਲੀਏ।
Should I turn off?
Waheguru ji, Waheguru, Waheguru ਜੀ, ਸ਼ੁਕਰ।
Turn off. ਬੰਦ ਕਰ ਦਾਂ?
ਯੈਸ।
ਕੀ ਲੈਣੀ ਆ? ਟਰਾਲੀ। ਹਾਂ, ਮੈਂ ਦੇਖੂੰਗੀ, ਜੇ ਮੈਨੂੰ ਕਿਤੇ ਦਿਖੀ ਮੈਂ ਚੱਕ ਲੂੰਗੀ। ਬਸ ਇਹ ਰਸਤਾ ਮਿਲ ਜਾਵੇ ਯਾਰ, ਰਸਤਾ ਨਹੀਂ ਮਿਲਦਾ ਮੈਨੂੰ ਟਰਾਲੀ ਵਾਸਤੇ। ਇਹ ਪੂਰਾ ਰਹਿ ਰਹਿ ਕੇ ਨਾ ਮੈਨੂੰ ਇਸ 'ਚ ਕੌਨਫੀਡੈਂਸ ਆ ਗਿਆ। ਮੈਂ ਕਿਸੇ
ਹਾਂ ਨਹੀਂ, ਰੁਕ ਜਾ, ਵੇਟ ਕਰ, ਪਹਿਲਾਂ ਦੇਖਣ ਦੇ।
ਹਾਂਜੀ ਮੰਮਾ, ਹਾਂਜੀ ਹਾਂਜੀ ਹਾਂਜੀ।
ਬਾਅਦ 'ਚ ਲਵਾਂਗੇ, ਪਹਿਲਾਂ ਆਪਾਂ ਜਿਹੜੇ ਮੇਨ ਸਮਾਨ ਆ ਉਹ ਲੈਣੇ ਆ। ਨਹੀਂ, ਹਾਲੇ ਨਹੀਂ।
ਹਾਸਾ ਹਾਸਾ ਨਹੀਂ ਆਇਆ ਤੈਨੂੰ?
ਇੱਕ ਪੈਕੇਟ ਸਫੋਲਾ ਮਸਾਲਾ ਓਟਸ ਚੱਕ ਲਾਂ।
ਨਹੀਂ ਨਹੀਂ ਨਹੀਂ, ਵਧੀਆ ਨਹੀਂ ਹੁੰਦੇ। ਆ ਜਾ। ਕਿੰਨੇ ਦਾ ਆ?
16 ਰੁਪੀਸ ਦਾ ਪੈਕੇਟ ਹੈ।
ਚੱਲ ਚੱਕ ਲੈ ਇੱਕ। ਤੇ ਬੜੇ ਪੋਹਾ।
ਪੋਹਾ ਮੈਂ ਖਾਣਾ।
ਹੂੰ।
ਇੱਥੇ ਆਪਾਂ ਕਰ ਰਹੇ ਸੀ ਸ਼ਾਪਿੰਗ।
ਤੂੰ ਇਹ ਦੇਖ ਕੇ ਲੈਣਾ ਵਧੀਆ ਜਿਹਾ।
ਮੈਂ ਔਰ ਐਂਜਲ ਆਏ ਸੀ। ਜੀਵਨ ਕਹਿੰਦਾ ਸੀ ਕਿ ਮੰਮਾ ਮੈਂ ਵੀ ਜਾਣਾ ਆ ਨਾ, ਪਰ ਜੀਵਨ ਦੀ ਟਿਊਸ਼ਨ ਦਾ ਟਾਈਮ ਸੀਗਾ, ਇਸ ਕਰਕੇ ਆਪਾਂ ਉਹਨੂੰ ਲੈ ਕੇ ਨਹੀਂ ਆਏ।
ਮੰਮਾ ਗੱਲ ਸੁਣੋ, ਤੁਹਾਡੇ ਪਹਿਲਾਂ ਕੁਛ
ਅਤੇ ਬੱਚੇ ਨਾ ਬੜਾ ਇੰਜੋਏ ਕਰਦੇ ਇੱਥੇ ਆ ਕੇ। ਇੱਥੇ ਨਾ ਬਾਰ ਬਾਰ ਅਨਾਊਂਸਮੈਂਟ ਹੁੰਦੀ ਹੈ ਨਾ, ਕ੍ਰਿਪਿਆ ਆਪਣਾ ਹਰਾ ਬੈਗ ਆਪਣੇ ਕੰਧੇ 'ਤੇ ਲੈ ਕੇ ਚਲੇ। ਅਸੀਂ ਨਾ ਹਮੇਸ਼ਾ ਕਹਿੰਦੇ, ਇਹ ਐਂਜਲ ਕਹੂ, ਮੰਮਾ ਹਰਾ ਬੈਗ, ਮੰਮਾ ਤੁਹਾਡਾ ਹਰਾ ਬੈਗ ਕਿੱਥੇ ਆ? ਮੈਂ ਕਹੂੰਗੀ, ਐਂਜਲ ਤੇਰਾ ਕਿੱਥੇ ਆ? ਬੜਾ ਵਧੀਆ ਲੱਗਦਾ ਹੈ ਨਾ। ਸੋ ਚਲੋ ਜੀ, ਤੁਸੀਂ ਵੀ ਕਰੋ ਸਾਡੇ ਨਾਲ ਸ਼ਾਪਿੰਗ। ਬੜਾ ਵਧੀਆ ਲੱਗਿਆ ਹੈ ਨਾ। ਵੈਸੇ ਸਾਨੂੰ ਜਦੋਂ ਅਸੀਂ ਸਾਰੀ ਫੈਮਿਲੀ ਜਾਂਦੇ ਹੁੰਦੇ ਫਿਰ ਤਾਂ ਬੜਾ ਟਾਈਮ ਲੱਗ ਜਾਂਦਾ ਹੈ ਨਾ। ਅਤੇ ਮੈਂ ਅਤੇ ਐਂਜਲ ਗਏ ਸੀ ਤਾਂ ਆਪਾਂ ਤਾਂ 3:15 ਵਜੇ ਇੱਥੋਂ ਆਪਾਂ ਗਏ, ਮੈਂ ਗਈ ਹਾਂ 4:45 ਵਜੇ। ਚਲੋ ਵੀ ਘੰਟੇ ਡੇਢ ਘੰਟੇ ਵਿੱਚ ਅਸੀਂ ਵਾਪਸ ਆ ਗਏ ਸੀਗੇ। ਅਤੇ ਕਿਉਂਕਿ ਮੇਨ ਤਾਂ ਗਰੋਸਰੀ ਲੈਣੀ ਸੀਗੀ, ਜੇ ਅਸੀਂ ਉੱਪਰ ਚਲੇ ਜਾਂਦੇ ਫਿਰ ਤਾਂ ਜ਼ਿਆਦਾ ਟਾਈਮ ਲੱਗ ਜਾਂਦਾ ਹੈ, ਫਿਰ ਪਤਾ ਨਹੀਂ ਚੱਲਦਾ ਕਿ 3-4 ਘੰਟੇ ਕਿਵੇਂ ਲੰਘ ਜਾਂਦੇ ਨੇ ਹੈ ਨਾ ਸਮਾਨ ਸਮੂਨ ਦੇਖਦਿਆਂ ਨੂੰ।
ਨਹੀਂ, ਇਹ ਨਹੀਂ ਜ਼ਿਆਦਾ ਮਸਾਲੇ ਵਾਲੇ ਨੇ ਇਹ।
ਕਿਉਂਕਿ ਜਦੋਂ ਮੈਂ ਇਕੱਲੀ ਜਾਂਦੀ ਹਾਂ ਨਾ, ਫਿਰ ਮੈਂ ਜ਼ਿਆਦਾ ਟਾਈਮ ਨਹੀਂ ਲਗਾਉਂਦੀ ਹੁੰਦੀ ਹੈਗੀ। ਜਦੋਂ ਫਿਰ ਐਂਜਲ ਦੇ ਪਾਪਾ ਨਾਲ ਹੁੰਦੇ ਨੇ, ਫਿਰ ਮੈਨੂੰ ਇੱਦਾਂ ਹੁੰਦਾ ਵੀ ਚਲੋ
45 ਰੁਪੀਸ ਦੇ।
ਕੀ ਕਹਿੰਦੇ ਹੁੰਦੇ ਆ, ਸਾਡਾ ਕੈਸ਼ੀਅਰ ਸਾਡੇ ਨਾਲ ਹੈਗਾ ਆ।
ਇੱਕ ਪੈਕੇਟ ਹੋਰ ਚੱਕ ਲੈ।
ਫਿਰ ਕੋਈ ਚੀਜ਼ ਲੈਣ ਲੱਗੇ ਨਾ ਫਿਰ ਡਰ ਵੀ ਨਹੀਂ ਹੁੰਦਾ ਹੈਗਾ। ਫਿਰ ਪੁੱਛ ਕੇ ਹੈ ਨਾ, ਜਿਹੜੀ ਚੀਜ਼ ਚਲੋ
ਚੱਲ ਸਹੀ ਹੈ।
ਚੱਲ ਤੂੰ ਰਹਿ ਅੱਗੇ ਅੰਦਰ।
ਪੁੱਛ ਕੇ ਕਿਸੇ ਦੀ ਸਲਾਹ ਨਾਲ ਫਿਰ ਅਸੀਂ ਚੀਜ਼ ਲੈ ਲੈਂਦੇ ਹੁੰਦੇ ਹਾਂ।
ਮੈਂ ਸਫੋਲਾ ਓਟਸ ਖਾਊਂਗੀ ਅੱਜ ਘਰੇ ਜਾ ਕੇ।
ਇਕੱਲੀ ਜਦੋਂ ਮੈਂ ਜਾਂਦੀ ਨਾ, ਮੇਰੀ ਹਿੰਮਤ ਨਹੀਂ ਪੈਂਦੀ ਹੈਗੀ, ਪਤਾ ਨਹੀਂ ਕਿਉਂ।
ਘਰੇ ਜਾ ਕੇ ਓਟਸ ਖਾਊਂਗੀ।
ਚੱਲ ਚੱਲ।
ਮਤਲਬ ਕਿ ਨਾ ਇਕੱਠੇ ਜਾ ਕੇ ਹੀ ਸ਼ੋਪਿੰਗ ਕਰਨ ਦੇ ਵਿੱਚ ਮਜ਼ਾ ਆਉਂਦਾ ਆ, ਹੈ ਨਾ।
ਤੂੰ
ਚਲੋ ਜੀ, ਕਰੋ ਤੁਸੀਂ ਵੀ ਇੰਜੋਏ ਸਾਡੇ ਨਾਲ ਨਾਲ। ਅਤੇ ਅੱਗੇ ਜਾ ਕੇ ਫਿਰ ਆਪਾਂ ਜਾਵਾਂਗੇ gurudwara sahib jawaddi taksal. Jawaddi taksal ਦੇ ਵਿੱਚ ਸਮਾਗਮ ਸ਼ੁਰੂ ਹੋ ਗਏ, ਜਿਹੜੇ ਵੀ ਆਉਣਾ ਚਾਹੁੰਦੇ ਨੇ ਤਾਂ ਆ ਸਕਦੇ ਨੇ। ਇਹ ਸਮਾਗਮ ਹੁੰਦਾ ਆ 27 ਤਰੀਕ ਤੱਕ ਸਮਾਗਮ ਹੁੰਦੇ ਨੇ। ਅਤੇ 25, 26, 27 ਤਾਂ ਸ਼ਾਇਦ ਦਿਨ ਰਾਤ ਹੀ ਹੁੰਦਾ ਸਮਾਗਮ, ਅਤੇ ਲੇਕਿਨ 25 ਤੱਕ ਰਾਤ ਰਾਤ ਨੂੰ ਹੁੰਦਾ ਇਕੱਲਾ। ਅਤੇ ਨਾਮ ਸਿਮਰਨ ਅਭਿਆਸ ਬੜਾ ਆਨੰਦ ਆਉਂਦਾ ਹੈ, ਤੁਸੀਂ ਵੀ ਸੁਣਿਓ। ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੀ ਹਾਂ ਅੱਗੇ, ਸੋ ਜ਼ਰੂਰ ਤੁਸੀਂ ਲਾਹਾ ਲਿਓ। ਜਿਹੜੇ ਚਲੋ ਨੇੜੇ ਨੇੜੇ ਹੈਗੇ ਉਹ ਤਾਂ ਚਲੋ ਆ ਸਕਦੇ ਨੇ, ਹੈ ਨਾ। ਔਰ ਸਾਨੂੰ ਵੀ ਦੇਖੋ ਕਿੰਨਾ ਟਾਈਮ ਹੋ ਗਿਆ, ਬਟ ਲੇਕਿਨ ਅਸੀਂ ਪਿਛਲੇ ਸਾਲ ਤੋਂ ਜਾਣ ਲੱਗੇ ਹਾਂ ਇੱਥੇ jawaddi taksal ਸਮਾਗਮ ਵਿੱਚ, ਅਤੇ ਪਹਿਲਾਂ ਕਦੇ ਗਏ ਨਹੀਂ ਹੈਗੇ ਇੰਨੇ ਸਾਲਾਂ ਦੇ ਵਿੱਚ। ਔਰ ਬੜਾ ਆਨੰਦ ਆਉਂਦਾ ਆ, ਬੱਚੇ ਵੀ ਬੜਾ ਬੜਾ ਖੁਸ਼ ਹੁੰਦੇ ਨੇ ਜਾ ਕੇ ਨਾ gurudwara sahib. ਅਤੇ ਕਿਉਂਕਿ ਬਾਣੀ ਸੁਣਨ ਨੂੰ ਮਿਲਦੀ ਹੈ, ਸਿਮਰਨ ਇੰਨੀ ਸਹਿਜ ਸਹਿਜ ਨਾਲ, ਇੰਨੀ ਸਹਿਜ ਨਾਲ ਸਿਮਰਨ ਕਰਵਾਉਂਦੇ ਨੇ ਬਾਬਾ ਜੀ, ਬੜਾ ਹੀ ਆਨੰਦ ਆਉਂਦਾ ਆ।
447 ਤੇ 477 ਤੇ ਸਹੀ ਹੈ ਨਾ?
ਸੋ ਤੁਸੀਂ ਵੀ ਲਾਹਾ ਲਿਓ, ਠੀਕ ਹੈ ਜੀ।
3.25 ਲੀਟਰ ਕਿੰਨੇ ਰੁਪਏ ਦਾ ਪਿਆ ਇੱਕ ਲੀਟਰ?
ਅਤੇ vlog ਨੂੰ ਪਲੀਜ਼ ਫੁੱਲ ਵਾਚ ਕਰਿਓ।
ਹਾਂ, 149।
सही है मेरे ख्याल से हाँ ऑफर ਕਿ ਜੈਂਟਲ ਲਈ ਹੈ।
ਮੇਰੇ ਨਾਲ ਕੁੜੀਆਂ ਗੱਲਾਂ ਕਰਦੇ ਪਏ ਸੀ। ਮਿਲਿਆ ਤੇਰੇ ਸੋ? ਮਾਂ ਕੋਰੀਅਨ ਸੀ ਕੁੜੀ ਉਹ, ਕੋਰੀਅਨ। ਕਿੰਨੀ ਗੋਰੀ ਚਿੱਟੀ ਸੀ।
ਉਹ ਇੱਥੇ ਮੈਂ ਨਾ ਐਂਜਲ ਨੂੰ ਕਹਿ ਰਹੀ ਸੀ ਕਿ ਐਂਜਲ ਹੋਰ ਦੇਖ ਤਾਂ ਆਪਾਂ ਕੀ ਲੈਣਾ ਸੀਗਾ, ਮੈਨੂੰ ਸਮਝ ਨਹੀਂ ਸੀ ਆ ਰਿਹਾ ਹੈਗਾ। ਸਲਿੱਪ ਮੈਂ ਨਾ ਬਣਾ ਕੇ ਐਂਜਲ ਨੂੰ ਫੜਾਈ ਹੋਈ ਸੀ, ਮੈਂ ਐਂਜਲ ਤੂੰ ਨਾਲ ਨਾਲ ਚੈੱਕ ਕਰਦੀ ਰਹੀ ਅਤੇ ਮੈਂ ਸਮਾਨ ਚੱਕ ਚੱਕ ਕੇ ਟਰੋਲੀ ਵਿੱਚ ਰੱਖ ਰਹੀ ਸੀਗੀ।
ਹੁਣ ਕੀ ਲੈਣਾ ਹੈ?
ਅਤੇ ਮੈਂ ਇਹਨੂੰ ਕਹਿ ਰਹੀ ਸੀ, ਮੈਂ ਐਂਜਲ ਦੇਖ ਤਾਂ ਕੁਛ ਰਹਿ ਤਾਂ ਨਹੀਂ ਗਿਆ ਹੈਗਾ, ਸਮਝ ਨਹੀਂ ਸੀ ਆ ਰਿਹਾ। ਜਦੋਂ ਉੱਦਾਂ ਘਰੋਂ ਤਾਂ ਬਥੇਰੀ ਚੀਜ਼ਾਂ ਯਾਦ ਹੁੰਦੀਆਂ ਨੇ ਕਿ ਆਹ ਵੀ ਲੈਣਾ, ਆਹ ਵੀ ਲੈਣਾ, ਲੇਕਿਨ ਉੱਥੇ ਜਾ ਕੇ ਭੁੱਲ ਜਾਈਦਾ। ਫਿਰ ਤਾਂ ਸਲਿੱਪ ਬਣਾ ਕੇ ਲੈ ਕੇ ਆਈ ਸੀਗੀ।
ਹਾਂ, ਸਹੀ ਗੱਲ ਹੈ।
ਹੂੰ।
Waheguru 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 Waheguru.
ਨਾਨਕ ਗੁਰੂ ਨਾਨਕ ਸਾਹਿਬ ਅੱਗੇ ਅਰਦਾਸ ਕਰਨੀ, ਪਾਤਸ਼ਾਹ ਆਪਣੀ ਯਾਦ ਬਖਸ਼ੋ। ਮੈਂ ਬੇਨਤੀ ਕਰਾਂ, ਦੂਜੀਆਂ ਚੀਜ਼ਾਂ ਦੇਣੀਆਂ ਅਸੀਂ ਮੰਗਦੇ ਹਾਂ, ਉਹ ਦੇ ਦਿੰਦਾ ਹੈ, ਬੜੀ ਆਸਾਨੀ ਨਾਲ ਦੇ ਦਿੰਦਾ ਹੈ, ਉਹਦੇ ਲਈ ਕੋਈ ਔਖੀ ਚੀਜ਼ ਨਹੀਂ। ਪਰ ਉਹਨੂੰ ਕਹੀਏ ਨਾਮ ਦਿਓ, ਆਪਣੇ ਚਰਨਾਂ ਦਾ ਪਿਆਰ ਦਿਓ, ਆਪਣੀ ਮੁਹੱਬਤ ਬਖਸ਼ੋ, ਤੇ ਉਹ ਕਹਿੰਦਾ ਹੈ ਤੂੰ ਸਮਰਪਣ ਕਰਨ ਲਈ ਤਿਆਰ ਹੈ, ਤੂੰ ਮੈਨੂੰ ਆਪਣਾ ਸਮਝਣ ਲਈ ਤਿਆਰ ਹੈ। ਸ਼ਰਧਾਲੂ ਆਖੇਗਾ ਹਾਂ, ਮੈਂ ਤੇਰਾ ਹਾਂ, ਮੇਰੇ ਤੇ ਕਿਰਪਾ ਕਰ। ਪਰ ਸ਼ਰਧਾਲੂ ਬਣਨਾ ਪੈਂਦਾ ਹੈ ਰਾਏ ਬੁਲਾਰ ਵਰਗਾ, ਜਗਿਆਸੂ ਬਣਨਾ ਪੈਂਦਾ ਹੈ ਬੇਬੇ ਨਾਨਕੀ ਵਰਗਾ। ਪਿਆਰ ਤਾਂ ਲਗਾਤਾਰਤਾ ਮੰਗਦਾ ਹੈ, ਇਕਸਾਰਤਾ ਮੰਗਦਾ ਹੈ। ਪਿਆਰ ਤਰੇੜ ਨਹੀਂ ਮੰਗਦਾ। ਪਿਆਰ ਗੰਢ ਬਰਦਾਸ਼ਤ ਨਹੀਂ ਕਰਦਾ। ਖਿਆਲ ਕਰੋ, ਜਗਿਆਸੂ ਗੁਰੂ ਪਰਮੇਸ਼ਵਰ ਨਾਲ ਪਿਆਰ ਕਰੇ।
Waheguru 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 ji Khalsa, Waheguru ji ਕੀ ਫਤਿਹ।